ਨਮਸਤੇ, ਆਦਾਬ, ਸਤਿ ਸ੍ਰੀ ਅਕਾਲ, ਜੈ ਭੀਮ, ਜੈ ਭਾਰਤ। ਦੋਸਤੋ, ਇਸ ਵਕਤ ਪਹੁੰਚੇ ਹਾਂ ਪਿੰਡ ਖਰਕੜਾ ਪੋਲਾ। ਇਹ ਹਲਕਾ ਭੋਏ ਦੇ ਵਿੱਚ ਪਿੰਡ ਪੈਂਦਾ ਹੈ। ਇਹਨੂੰ ਡਾਕਖਾਨਾ ਨਰੋਟ ਜਾਮ ਸਿੰਘ ਲੱਗਦਾ, ਜ਼ਿਲ੍ਹਾ ਪਠਾਨਕੋਟ। ਔਰ ਇਹ ਘਰ ਹੈਗਾ ਜੀ ਸੁਭਾਸ਼ ਜੀ, ਸੁਭਾਸ਼ ਜੀ ਉਹਨਾਂ ਦਾ ਘਰ ਹੈਗਾ। ਔਰ ਕਾਫੀ ਇਹ ਮਜ਼ਦੂਰ ਪਰਿਵਾਰ ਹੈਗਾ, ਗਰੀਬ ਪਰਿਵਾਰ ਹੈਗਾ। ਤੇ ਇਹਨਾਂ ਨੂੰ ਗ੍ਰਾਂਟ ਮਿਲੀ ਸੀ ਔਰ ਸ਼ਾਇਦ ਇੱਕ ਅੱਧੀ ਕਿਸਤ ਮਿਲੀ ਆ, ਉਹਦੇ ਬਾਅਦ ਇਹਨੂੰ ਕਿਸਤ ਨਹੀਂ ਮਿਲੀ ਆ। ਔਰ ਕੰਮ ਇਹਨਾਂ ਨੇ ਜਿਹੜਾ ਘਰ ਦਾ ਸਟਾਰਟ ਕੀਤਾ ਹੋਇਆ ਔਰ ਅੱਧ ਦੇ ਵਿੱਚ ਜਿਹੜਾ ਕੰਮ ਜਿਹੜਾ ਫਸ ਗਿਆ, ਕਿਉਂਕਿ ਅੱਗੇ ਪੈਸਾ ਇਹਨਾਂ ਨੂੰ ਨਹੀਂ ਮਿਲ ਰਿਹਾ ਔਰ ਕੰਮ ਜਿਹੜਾ ਇਹਨਾਂ ਦਾ ਰੁਕਿਆ ਹੋਇਆ। ਇਹ ਇਹਨਾਂ ਦਾ ਪੁਰਾਣਾ ਮਕਾਨ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਟੁੱਟ ਚੁੱਕਿਆ ਔਰ ਇਸੇ ਕਰਕੇ ਹੀ ਇਹਨਾਂ ਨੂੰ ਜਿਹੜਾ ਹੈ ਗ੍ਰਾਂਟ ਮਿਲੀ ਸੀ। ਕਿੰਨੀ ਗ੍ਰਾਂਟ ਮਿਲੀ ਹੈ, ਇਹਨਾਂ ਦੇ ਨਾਲ ਜਿਹੜੀ ਅਸੀਂ ਗੱਲਬਾਤ ਕਰਨਾ ਹੈ। ਸੁਭਾਸ਼ ਜੀ, ਅੱਜ ਤੁਹਾਡੇ ਘਰ ਆਏ ਹਾਂ ਅਸੀਂ। ਜਿਸ ਤਰ੍ਹਾਂ ਤੁਹਾਡਾ ਦੇਖਿਆ ਅਸੀਂ ਇਹ ਘਰ।
ਹਾਂਜੀ।
ਬੇਟਾ ਨਜ਼ਦੀਕ ਹੋ ਜਾ। ਕਿੰਨੀ ਗ੍ਰਾਂਟ ਮਿਲੀ ਤੁਹਾਨੂੰ ਅੱਜ ਤੱਕ?
30,000 ਕਿਸਤ ਮਿਲੀ, ਅੱਗੇ ਤੋਂ ਬਾਅਦ ਤੋਂ ਪੈਸਾ ਕੋਈ ਨਹੀਂ ਮਿਲਿਆ।
ਮਤਲਬ ਸਿਰਫ ਇਹ ਇੱਕ ਕਿਸਤ ਮਿਲੀ ਤੁਹਾਨੂੰ 30,000 ਰੁਪਏ ਦੀ?
ਇੱਕੋ ਕਿਸਤ ਮਿਲੀ।
ਤੇ 30,000 ਰੁਪਏ ਦੇ ਨਾਲ ਇੰਨਾ ਕੁ ਤੁਹਾਡਾ ਕੰਮ ਜਿਹੜਾ ਹੋਇਆ?
ਹਾਂ, ਦੂਣੇ 10-15 ਹਜ਼ਾਰ ਕੋਲੋਂ ਲਾਇਆ ਪਲੰਥ ਭਰ ਕੇ।
10-15 ਹਜ਼ਾਰ ਰੁਪਇਆ ਤੁਸੀਂ ਆਪਣੇ ਕੋਲੋਂ ਲਗਾਇਆ।
ਹਾਂਜੀ, ਹਾਂਜੀ।
ਠੀਕ ਹੈ। ਹਾਂਜੀ। ਤੇ ਇਹ ਕੰਮ ਤੇ ਅਜੇ ਤੁਹਾਡਾ ਜਿਹੜਾ ਅੱਧ 'ਚ ਫਸ ਚੁੱਕਾ ਹੈ?
ਹਾਂ, ਅੱਧੇ ਫਸ ਗਿਆ।
ਅੱਗੇ ਕੋਈ ਤੁਸੀਂ ਅੱਗੇ ਪੁੱਛਿਆ ਕਿਸੇ ਨੂੰ, ਪੰਚ ਸਰਪੰਚ ਨੂੰ ਕਿ ਸਾਡੀ ਗ੍ਰਾਂਟ?
ਪੁੱਛਿਆ ਸੀ, ਲਾਰੇ ਲਾਰੇ ਰੱਖਦਾ, ਕਦੀ ਆਖਦਾ ਅਗਲੇ ਮਹੀਨੇ, ਕਦੀ ਆਖਦਾ ਮਾਰਚ ਮਹੀਨੇ। ਤੇ 2 ਸਾਲ ਹੋ ਗਏ ਕੰਮ ਅੜੇ।
ਇਹ ਕਦੋਂ 30,000 ਰੁਪਏ ਕਿਸਤ ਕਦੋਂ ਮਿਲੀ ਸੀ ਤੁਹਾਨੂੰ?
ਇਹ ਹੁਣ ਮਿਲੀ ਸੀ ਕੋਈ 1.5 ਸਾਲ ਬਾਅਦ।
ਮਤਲਬ 1.5 ਸਾਲ ਹੋ ਗਿਆ ਤੁਹਾਨੂੰ 30,000 ਦੀ ਕਿਸਤ ਮਿਲੀ ਹੈ?
ਹਾਂ।
ਉਸ ਤੋਂ ਬਾਅਦ ਤੁਹਾਨੂੰ ਕਿਸਤ ਨਹੀਂ ਮਿਲੀ?
ਉਸ ਤੋਂ ਬਾਅਦ ਨਹੀਂ ਮਿਲੀ।
ਅੱਛਾ, ਤੇ ਇਹ ਕੰਮ ਕਦੋਂ ਦਾ ਤੁਸੀਂ ਜਿਹੜਾ ਸਟਾਰਟ ਕੀਤਾ ਦਾ?
ਇਹ ਸਟਾਰਟ ਹੁਣ ਪਹਿਲੇ ਇਹ ਲੋਹੜੀ ਦੇ, ਇਹ ਮਤਲਬ ਥੋੜ੍ਹੇ ਜਿਹੇ 10-15 ਦਿਨ ਪਹਿਲੇ, ਮਹੀਨਾ ਕੁ ਪਹਿਲੇ ਕੀਤਾ ਸਟਾਰਟ।
ਮਹੀਨਾ ਪਹਿਲੇ, ਮਤਲਬ ਤੁਸੀਂ ਇੰਤਜ਼ਾਰ ਕਰ ਰਹੇ ਹੋਗੇ ਕਿ ਹੋਰ ਤੁਹਾਨੂੰ ਕਿਸਤ ਜਿਹੜੀ ਆਵੇ।
ਹਾਂਜੀ, ਹਾਂਜੀ।
ਲੇਕਿਨ ਅਜੇ ਤੱਕ ਨਹੀਂ ਆਈ ਹੈ।
ਨਹੀਂ ਆਈ, ਨਹੀਂ ਆਈ।
ਮਤਲਬ ਇਹ ਜਿਹੜੀ ਲਗਭਗ 1.5 ਸਾਲ ਪਹਿਲੇ ਕਿਸਤ ਆਈ ਸੀ ਤੁਹਾਨੂੰ 30,000 ਰੁਪਏ।
ਹਾਂਜੀ।
ਸੋ ਦੇਖ ਸਕਦੇ ਕਿ 30,000 ਰੁਪਈਆ ਇਹਨਾਂ ਨੂੰ ਲਗਭਗ 1.5 ਸਾਲ ਪਹਿਲੇ ਮਿਲਿਆ ਸੀ ਔਰ ਇਹ ਸ਼ਾਇਦ ਸੋਚ ਰਹੇ ਹੋਣ ਕਿ ਸਾਨੂੰ ਜਿਹੜੀ ਅਗਲੀ ਕਿਸਤ ਮਿਲ ਜਾਏ ਤੇ ਅਸੀਂ ਪੂਰਾ ਕੰਮ ਜਿਹੜਾ ਕਰੀਏ।
ਇਹ ਨਵਾਂ ਸਾਲ, ਦੂਜਾ ਸਾਲ ਚੜ੍ਹ ਗਿਆ ਅੱਗੇ।
ਤੇ ਇਹਨਾਂ ਨੇ ਇੱਥੋਂ ਤੱਕ ਤੁਸੀਂ ਦੇਖ ਸਕਦੇ ਕਿ ਇੱਥੋਂ ਤੱਕ ਇਹਨਾਂ ਕੰਮ ਕੀਤਾ ਹੋਇਆ, ਲੇਕਿਨ ਅੱਗੇ ਇਹਨਾਂ ਕੋਲ ਪੈਸਾ ਜਿਹੜਾ ਕੋਈ ਨਹੀਂ ਹੈਗਾ। ਮਜ਼ਦੂਰ ਪਰਿਵਾਰ ਆ। ਕਿ ਮਜ਼ਦੂਰੀ ਕਰਦੇ ਹੋ ਤੁਸੀਂ?
ਹਾਂਜੀ, ਹਾਂਜੀ।
ਕਿੰਨੀਆਂ ਦਿਹਾੜੀਆਂ ਲੱਗ ਜਾਂਦੀਆਂ ਮਹੀਨੇ ਦੀਆਂ?
ਦਿਹਾੜੀਆਂ ਕਈ ਵੇਲੇ ਮਹੀਨੇ ਦੀਆਂ 15 ਲੱਗ ਜਾਂਦੀਆਂ, ਕਈ ਵੇਲੇ 10 ਲੱਗ ਜਾਂਦੀਆਂ।
ਕਿੰਨੀ ਕੁ ਦਿਹਾੜੀ ਮਿਲ ਜਾਂਦੀ ਹੈ?
ਦਿਹਾੜੀ 500 ਰੁਪਏ ਮਿਲਦੀ।
500 ਰੁਪਏ ਦਿਹਾੜੀ ਮਿਲਦੀ ਹੈ। 10-15 ਦਿਹਾੜੀਆਂ ਜਿਹੜੀਆਂ ਖਿੱਚ ਕੇ ਜਿਹੜੀਆਂ ਮਹੀਨੇ 'ਚ ਲੱਗਦੀਆਂ। ਸੋ ਗਰੀਬ ਪਰਿਵਾਰ ਹੈਗਾ।
ਹਾਂਜੀ।
ਇਹਨਾਂ ਨੇ ਆਪਣਾ ਪਰਿਵਾਰ ਵੀ ਪਾਲਣਾ, ਬੱਚਿਆਂ ਦੀ ਪੜ੍ਹਾਈ ਵੀ ਦੇਖਣੀ ਹੈ ਔਰ ਦਵਾ ਦਾਰੂ ਵੀ ਦੇਖਣਾ, ਸਭ ਕੁਝ ਦੇਖਣਾ ਹੈਗਾ।
ਹਾਂਜੀ।
ਔਰ ਮਕਾਨ ਵੀ ਬਣਾਉਣਾ ਹੈਗਾ। ਸਰਕਾਰ ਨੇ ਇਹਨਾਂ ਨੂੰ 30,000 ਰੁਪਏ ਦੀ ਅਜੇ ਤੱਕ ਕਿਸ਼ਤ ਦਿੱਤੀ ਹੈ, ਅੱਗੇ ਕੋਈ ਜਿਹੜੀ ਅੱਗੇ ਇਹਨਾਂ ਨੂੰ ਉਮੀਦ ਜਿਹੜੀ ਹੈ ਨਹੀਂ ਦਿਖਾਈ ਰਹੀ। ਕੰਮ ਜਿਹੜਾ ਹੈ ਅੱਧ ਦੇ ਵਿੱਚ ਜਿਹੜਾ ਫਸਿਆ ਹੋਇਆ। ਸੋ ਇਸ ਤਰ੍ਹਾਂ ਦੇ ਜਿਹੜੇ ਆ ਸਰਕਾਰਾਂ ਦੇ ਜਿਹੜੇ ਕੰਮ ਹੈਗੇ ਆ ਕਿ ਦੇਖ ਸਕਦੇ ਹੋ ਤੁਸੀਂ ਕਿ ਗਰੀਬਾਂ ਲੋਕਾਂ ਦੀ ਤਰਫ ਜਿਹੜਾ ਕਿੰਨਾ ਸਰਕਾਰਾਂ ਦਾ ਜਿਹੜਾ ਧਿਆਨ ਹੈਗਾ, ਕਿੰਨੀ ਸੰਜੀਦਗੀ ਦੇ ਨਾਲ ਜਿਹੜੇ ਆ ਗਰੀਬਾਂ ਨੂੰ ਜਿਹੜਾ ਹੈ ਇਹ ਸਰਕਾਰਾਂ ਜਿਹੜੀਆਂ ਦੇਖ ਰਹੀਆਂ। ਮੌਜੂਦਾ ਤੁਸੀਂ ਇਹ ਦੇਖ ਸਕਦੇ ਹੋ, ਜਿਹੜੀਆਂ ਤਸਵੀਰਾਂ ਜਿਹੜੀਆਂ ਘਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜਿਹੜਾ ਹੈ ਅੱਧ 'ਚ ਜਿਹੜਾ ਦਾ ਕੰਮ ਜਿਹੜਾ ਹੈ ਉਹ ਫਸਿਆ ਹੋਇਆ। ਸੋ ਹਾਲਾਤ ਇਸ ਤਰ੍ਹਾਂ ਅੱਜ ਦੇਸ਼ ਦੇ ਵਿੱਚ ਬਣੇ ਹੋਏ ਨੇ, ਮਹਿੰਗਾਈ ਜਿਹੜੀ ਆ ਬਹੁਤ ਜ਼ਿਆਦਾ ਹੋ ਚੁੱਕੀ ਹੈ। ਹੁਣ ਜਿਸ ਤਰ੍ਹਾਂ ਲੇਟੈਸਟ ਜਿਹੜਾ ਇੱਕ ਸਿਲੰਡਰ ਜਿਹੜਾ ਹੈਗਾ, ਰਸੋਈ ਗੈਸ ਜਿਹੜੀ ਹੈਗੀ ਆ, ਉਹ 1200 ਰੁਪਏ ਤੱਕ ਜਿਹੜੀ ਪਹੁੰਚ ਚੁੱਕੀ ਆ। ਹਾਂਜੀ। ਤੇਲ ਮਹਿੰਗੇ ਹੋ ਗਿਆ, ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਮਹਿੰਗੀਆਂ ਹੋ ਗਈਆਂ। ਲੇਕਿਨ ਇਸ ਤਰ੍ਹਾਂ ਦੇ ਜਿਹੜੇ ਪਰਿਵਾਰ ਹੈਗੇ ਆ, ਉਹ ਆਪਣਾ ਜਿਹੜਾ ਕਿਸ ਤਰ੍ਹਾਂ ਜਿਹੜਾ ਰੋਜ਼ਮੱਰਾ ਦਾ ਆਪਣੀ ਜ਼ਿੰਦਗੀ ਜਿਹੜੀ ਕਿਸ ਤਰ੍ਹਾਂ ਕਰਨਗੇ? ਇਹ ਵੀ ਚਾਹੁੰਦੇ ਨੇ ਕਿ ਜਿਸ ਤਰ੍ਹਾਂ ਸਾਡਾ ਅੱਜ ਆਜ਼ਾਦ ਭਾਰਤ ਹੈ ਕਿ 78 ਸਾਲ ਹੋ ਗਿਆ, ਕਿ ਇਹ ਵੀ ਜਿਹੜਾ ਕੋਈ ਆਜ਼ਾਦੀ ਦੇ ਮੂਮੈਂਟ ਜਿਹੜੇ ਆ ਉਹ ਮਾਣ ਸਕਣ। ਲੇਕਿਨ ਜਿਸ ਤਰ੍ਹਾਂ ਦੇ ਹਾਲਾਤ ਅਸੀਂ ਦੇਖ ਰਹੇ ਹਾਂ, ਘਰਾਂ ਦੇ ਹਾਲਾਤ ਦੇਖ ਰਹੇ ਹਾਂ, ਤੇ ਲੱਗਦਾ ਨਹੀਂ ਹੈ ਕਿ ਇਹ ਵੀ ਕੋਈ ਅੱਛੀ ਜ਼ਿੰਦਗੀ ਆਪਣੀ ਜਿਹੜੀ ਉਹ ਬਤੀਤ ਜਿਹੜੀ ਉਹ ਕਰ ਰਹੇ ਹੋਣਗੇ। ਸੋ ਅਸੀਂ ਜਿਹੜੇ ਆ ਸ਼ਾਸਨ ਔਰ ਪ੍ਰਸ਼ਾਸਨ ਨੂੰ ਇਹੀ ਮੰਗ ਕਰਨੇ ਆ ਕਿ ਪ੍ਰੋਪਰਲੀ ਇਹਨਾਂ ਪਰਿਵਾਰਾਂ ਦੀ ਤਰਫ ਜਿਹੜਾ ਧਿਆਨ ਦੇਵੋ। ਅਗਰ ਇਹਨਾਂ ਨੂੰ ਗ੍ਰਾਂਟ ਦੇਣੀ ਹੈ ਤੇ ਟੋਟਲੀ ਕੁੱਲ ਗ੍ਰਾਂਟ ਇਹਨਾਂ ਨੂੰ ਦਿਓ, ਤਾਂ ਕਿ ਇਹਨਾਂ ਦਾ ਪੂਰਾ ਜਿਹੜਾ ਮੁਕੰਮਲ ਕੰਮ ਜਿਹੜਾ ਹੋ ਸਕੇ ਔਰ ਇਹਨਾਂ ਨੂੰ ਇੱਕ ਜਿਹੜੀ ਵਧੀਆ ਛੱਤ ਜਿਹੜੀ ਆ ਉਹ ਮਿਲ ਸਕੇ ਔਰ ਆਪਣੀ ਆਰਾਮ ਦੀ ਜ਼ਿੰਦਗੀ ਜਿਹੜੀ ਆ ਉਹ ਬਤੀਤ ਕਰ ਸਕਣ। ਲੇਕਿਨ ਜਿਸ ਤਰ੍ਹਾਂ ਦੇ ਅਸੀਂ ਹਾਲਾਤ ਦੇਖ ਰਹੇ ਹਾਂ ਕਿ ਇਹ ਤਾਂ ਬੜੇ ਜਿਹੜੇ ਬਦ ਤੋਂ ਬਦਤਰ ਜਿਹੜੇ ਹਾਲਾਤ ਇਹਨਾਂ ਪਰਿਵਾਰਾਂ ਦੇ ਸਾਨੂੰ ਜਿਹੜੇ ਉਹ ਦਿਖਾਈ ਦੇ ਰਹੇ ਨੇ। ਸੋ ਧੰਨਵਾਦ, ਜੈ ਭੀਮ, ਜੈ ਭਾਰਤ।